ਅੱਜ ਆਪ ਜੀ ਦੇ ਨਾਲ ਮੇਰੇ ਪੰਚਮ ਪਿਤਾ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ, ਜੋ ਆਪ ਜੀ ਨੇ ਹੁਕਮਨਾਮਾ ਸਾਹਿਬ ਜੀ ਦੇ ਰੂਪ ਵਿੱਚ ਸ਼ਰਵਣ ਕੀਤਾ ਹੈ, ਛੇ ਸੌ ਸਤਾਰਾਂ ਤੇ ਸੁਭਾਏਮਾਨ ਹੈ। ਸਤਿਗੁਰ ਕੀ ਫਰਮਾਉਣਾ ਕਰਦੇ ਨੇ, ਲੋ ਆਓ ਇਸ ਸ਼ਬਦ ਦੀ ਆਪਾਂ ਵਿਚਾਰ ਆਰੰਭ ਕਰਦੇ ਹਾਂ। ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਕੇ ਸਮਝਣ ਦਾ ਯਤਨ ਕਰਾਂਗੇ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਸੋਰਠ ਮਹਲਾ ਪੰਜਵਾਂ। ਸੋਰਠ ਰਾਗ ਦਾ ਨਾਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਇਕੱਤੀ ਰਾਗਾਂ ਦੇ ਵਿੱਚ ਹੈ। ਇਕੱਤੀ ਰਾਗਾਂ ਦੇ ਵਿੱਚੋਂ ਇਹ ਜਿਹੜਾ ਸ਼ਬਦ ਆਪਾਂ ਅੱਜ ਪੜ੍ਹਨਾ ਹੈ, ਆਪ ਜੀ ਦੇ ਨਾਲ ਅਰਥਾਂ ਸਮੇਤ ਸਾਂਝਾ ਕਰਨਾ ਹੈ, ਇਹ ਸਤਿਗੁਰਾਂ ਨੇ ਸੋਰਠ ਰਾਗ ਦੇ ਵਿੱਚ ਉਚਾਰਨ ਕੀਤਾ ਹੈ। ਤੇ ਘਰ ਦੂਜਾ ਦੋ ਪਦੇ, ਤੇ ਸਤਿਗੁਰਾਂ ਨੇ ਦੂਜੇ ਘਰ ਦੇ ਵਿੱਚ ਰੱਖ ਕੇ ਇਹ ਸ਼ਬਦ ਨੂੰ ਗਾਉਣ ਦੀ ਹਦਾਇਤ ਕੀਤੀ ਹੈ। ਜਿਹੜੇ ਗੁਰੂ ਘਰ ਦੇ ਕੀਰਤਨੀਏ ਨੇ, ਬੀਬੀਆਂ ਭੈਣਾਂ ਵੀਰ ਕੀਰਤਨ ਕਰਦੇ ਨੇ, ਉਹ ਇਸ ਸ਼ਬਦ ਨੂੰ ਸੋਰਠ ਰਾਗ ਦੇ ਵਿੱਚ ਘਰ ਦੂਜੇ ਵਿੱਚ ਗਾਉਣਾ ਕਰਦੇ ਨੇ। ਦੋ ਪਦੇ ਦਾ ਮਤਲਬ ਹੈ ਦੋ ਪਦੇ ਮਤਲਬ ਲਾਈਨਾਂ ਪੰਕਤੀਆਂ, ਦੋ ਪਦਿਆਂ ਵਾਲਾ ਇਹ ਸ਼ਬਦ ਹੈ। ਆਪਾਂ ਕੱਲ੍ਹ ਅਸ਼ਟਪਦੀ ਦੀ ਵਿਚਾਰ ਕੀਤੀ ਸੀ। ਅਸ਼ਟ ਮਤਲਬ ਅੱਠ, ਪਦੇ ਮਤਲਬ ਪਦੇ, ਅੱਠ ਪਦਿਆਂ ਵਾਲੀ, ਅੱਠ ਬੰਦਾਂ ਵਾਲੀ ਉਹ ਸ਼ਬਦ ਦੀ ਆਪਾਂ ਕੱਲ੍ਹ ਵਿਚਾਰ ਕੀਤੀ ਸੀ। ਅੱਜ ਜਿਹੜਾ ਸ਼ਬਦ ਹੈ ਇਹਦੇ ਦੋ ਬੰਦ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਸਮਝਾਉਣਾ ਕਰਦੇ ਨੇ? ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰਾਂ ਨੇ ਇੱਥੇ ਸੰਖੇਪ ਦੇ ਵਿੱਚ ਮੂਲ ਮੰਤਰ ਸਾਹਿਬ ਉਚਾਰਨ ਕੀਤਾ ਹੈ। ਤੇ ਗੁਰੂ ਪਿਆਰਿਓ, ਇੱਕ ਓੰਕਾਰ ਦਾ ਮਤਲਬ ਹੈ ਪਰਮਾਤਮਾ ਇੱਕ ਹੈ ਜੋ ਜ਼ਰੇ ਜ਼ਰੇ ਵਿੱਚ ਵਿਆਪਕ ਹੈ। ਸਤਿਗੁਰ ਪ੍ਰਸਾਦ, ਜੇ ਇਸ ਅਕਾਲ ਪੁਰਖ ਨੂੰ, ਰੱਬ ਨੂੰ, ਪਰਮੇਸ਼ਰ ਨੂੰ ਮਿਲਣਾ ਹੋਵੇ ਤਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਇਹ ਰੱਬ ਮਿਲ ਵੀ ਪੈਂਦਾ ਹੈ। ਤੇ ਗੁਰੂ ਪਿਆਰਿਓ, ਅੱਗੇ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਬਦ ਦੀ ਆਰੰਭਤਾ ਕਰਦੇ ਨੇ। ਮੈਂ ਫੇਰ ਬੇਨਤੀ ਕਰਦੇ ਹਾਂ ਕਿ ਅਸੀਂ ਹੁਕਮਨਾਮਾ ਸਾਹਿਬ ਜੀ ਦੇ ਰੂਪ ਦੇ ਵਿੱਚ ਬਹੁਤ ਵਾਰ ਇਹ ਸ਼ਬਦ ਸ਼ਰਵਣ ਕੀਤਾ ਹੈ, ਸੁਣਿਆ ਹੈ। ਆਓ ਅੱਜ ਆਪਾਂ ਇਹ ਸ਼ਬਦ ਦੇ ਅਰਥ ਸਮਝ ਕੇ ਆਪਣੇ ਜੀਵਨ ਦਾ ਇੱਕ ਆਧਾਰ ਬਣਾਈਏ, ਗਹਿਣਾ ਬਣਾਈਏ, ਤਾਂ ਜੋ ਸਾਡਾ ਜੀਵਨ ਸਫਲਾ ਹੋ ਸਕੇ। ਸਭ ਤੋਂ ਪਹਿਲਾਂ ਆਪਾਂ ਰਹਾਉ ਵਾਲੇ ਬੰਦ ਦੇ ਅਰਥ ਪੜ੍ਹਾਂਗੇ। ਸਤਿਗੁਰ ਫਰਮਾਉਣਾ ਕਰਦੇ ਨੇ, ਸੰਤ ਹੋ ਘਟ ਘਟ ਰਹਿਆ ਸਮਾਹਿਓ। ਪੂਰਨ ਪੂਰ ਰਹਿਓ ਸਰਬ ਮਹਿ, ਜਲ ਥਲ ਰਮਈਆ ਆਹਿਓ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਸੰਤ ਹੋ, ਹੇ ਸਤ ਸੰਗੀ ਜਨੋ, ਹੇ ਰੱਬ ਦੇ ਪਿਆਰਿਓ, ਹੇ ਗੁਰੂ ਦੇ ਜਨੋ ਸੇਵਕੋ, ਘਟ ਘਟ ਰਹਿਆ ਸਮਾਹਿਓ। ਜਿਹੜਾ ਅਕਾਲ ਪੁਰਖ ਹੈ, ਪਰਮੇਸ਼ਰ ਹੈ, ਰੱਬ ਹੈ, ਉਹ ਘਟ ਘਟ, ਘਟ ਦਾ ਮਤਲਬ ਹੁੰਦਾ ਹੈ ਹਿਰਦਾ, ਉਹ ਹਰ ਹਿਰਦੇ ਵਿੱਚ ਬੈਠਾ ਹੈ, ਸਮਾਇਆ ਹੋਇਆ ਹੈ। ਪੂਰਨ ਪੂਰ ਰਹਿਓ ਸਰਬ ਮਹਿ, ਸਾਰਿਆਂ ਦੇ ਵਿੱਚ ਪੂਰਨ ਭਰਪੂਰ ਮਾਤਰਾ ਦੇ ਵਿੱਚ, ਕਿਸੇ ਦੇ ਵਿੱਚ ਘੱਟ ਜਾਂ ਵੱਧ ਨਹੀਂ, ਇੱਕ ਰਸ ਲਗਾਤਾਰ ਪਰਮਾਤਮਾ ਸਾਰਿਆਂ ਦੇ ਵਿੱਚ ਮੌਜੂਦ ਹੈ। ਸਤਿਗੁਰ ਕਹਿੰਦੇ ਜਲ ਥਲ ਰਮਈਆ ਆਹਿਓ। ਰਮਈਆ ਦਾ ਮਤਲਬ ਹੈ ਜੋ ਰਮਿਆ ਹੋਇਆ ਹੈ। ਰਾਮ ਸ਼ਬਦ ਰਮਈਆ ਤੋਂ ਬਣਿਆ ਹੈ, ਜੋ ਰਮਿਆ ਹੋਇਆ ਹੈ। ਜਿਹੜਾ ਰੱਬ ਹੈ ਉਹ ਜਲ ਦੇ ਵਿੱਚ ਵੀ ਹੈ ਤੇ ਥਲ ਦੇ ਵਿੱਚ ਵੀ ਹੈ। ਤੇ ਗੁਰੂ ਪਿਆਰਿਓ, ਜਿੱਥੇ ਜਿੱਥੇ ਵੀ ਜਲ ਜਾਂ ਪਾਣੀ ਮੌਜੂਦ ਹੈ ਉਹਦੇ ਵਿੱਚ ਵੀ ਰੱਬ ਹੈ। ਤੇ ਗੁਰੂ ਪਿਆਰਿਓ, ਥਲ ਧਰਤੀ, ਧਰਤੀ ਤੋਂ ਉੱਪਰ ਵੀ ਰੱਬ ਮੌਜੂਦ ਹੈ। ਜਿੱਥੇ ਵੀ ਤੁਸੀਂ ਵੇਖਦੇ ਹੋ ਜਾਂ ਜੋ ਅਜਿਹੀਆਂ ਥਾਵਾਂ ਵੀ ਨੇ ਜੋ ਅਸੀਂ ਕਦੇ ਵੇਖੀਆਂ ਵੀ ਨਹੀਂ, ਨਾ ਅਸੀਂ ਉੱਥੋਂ ਤੱਕ ਪਹੁੰਚ ਸਕਦੇ ਹਾਂ, ਰੱਬ ਉੱਥੇ ਵੀ ਮੌਜੂਦ ਹੈ। ਇਸ ਕਰਕੇ ਸਤਿਗੁਰ ਕਹਿੰਦੇ, ਹੇ ਗੁਰਸਿੱਖੋ, ਤੁਸੀਂ ਰੱਬ ਨੂੰ ਜਿਹੜਾ ਵੇਖਣਾ ਹੈ ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵੇਖਣਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰੀਆਂ ਘਟਾਂ ਦੇ ਵਿੱਚ, ਹਿਰਦਿਆਂ ਦੇ ਵਿੱਚ ਇੱਕੋ ਹੀ ਬੋਲ ਰਿਹਾ ਹੈ, ਉਹ ਰਾਮ ਹੈ, ਪਰਮੇਸ਼ਰ ਹੈ, ਅਕਾਲ ਪੁਰਖ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਬੋਲਦਾ। ਆਖੋ ਸਤਨਾਮ। ਇਹ ਸਤਿਗੁਰਾਂ ਦੀ ਬਾਣੀ ਹਦਾਇਤ ਕਰ ਰਹੀ ਹੈ ਸਾਨੂੰ। ਤੇ ਗੁਰੂ ਪਿਆਰਿਓ, ਪਹਿਲੀਆਂ ਪੰਕਤੀਆਂ ਦੇ ਵਿੱਚ ਸਤਿਗੁਰ ਜੀ ਨੇ ਸਮਝਾਉਣਾ ਕੀਤਾ ਹੈ। ਇੱਕ ਗੱਲ ਹੁਣ ਇੱਥੇ ਨੋਟ ਕਰ ਲਿਓ, ਰੱਬ ਨੂੰ ਮੰਨਣ ਵਾਲੇ ਵੀ ਬਹੁਤ ਨੇ ਸੰਸਾਰ ਉੱਤੇ, ਜਿਨ੍ਹਾਂ ਨੂੰ ਆਸਤਿਕ ਆਖਿਆ ਜਾਂਦਾ, ਤੇ ਰੱਬ ਨੂੰ ਨਾ ਮੰਨਣ ਵਾਲੇ ਵੀ ਬਹੁਤ ਨੇ ਜਿਨ੍ਹਾਂ ਨੂੰ ਨਾਸਤਿਕ ਆਖਿਆ ਜਾਂਦਾ। ਸਤਿਗੁਰਾਂ ਦੀ ਬਾਣੀ ਨੇ ਇਹ ਗੱਲ ਪਹਿਲਾਂ ਹੀ ਸਪਸ਼ਟ ਕਰ ਦਿੱਤੀ, ਸਮਝਾ ਦਿੱਤੀ, ਕੋਈ ਰੱਬ ਨੂੰ ਮੰਨੇ ਜਾਂ ਨਾ ਮੰਨੇ, ਰੱਬ ਨੂੰ ਕੋਈ ਫਰਕ ਨਹੀਂ ਪੈਣਾ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ।
ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਕੋਈ ਪੂਜੇ ਕੋਈ ਨਾ ਪੂਜੇ, ਉਹਨੂੰ ਕੋਈ ਫਰਕ ਨਹੀਂ ਪੈਣਾ। ਫਰਕ ਕਿਹਨਾਂ ਨੂੰ ਪੈਣਾ? ਸਾਨੂੰ ਪੈਣਾ, ਇਨਸਾਨ ਨੂੰ ਪੈਣਾ। ਤੇ ਗੁਰੂ ਪਿਆਰਿਓ, ਨਾਸਤਿਕ ਲੋਕ ਵੀ ਨੇ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਨਹੀਂ। ਉਹਨਾਂ ਦੇ ਨਾਲ ਕੋਈ ਜ਼ਬਰਦਸਤੀ ਨਹੀਂ, ਧੱਕਾ ਨਹੀਂ ਕਿ ਤੁਸੀਂ ਰੱਬ ਨੂੰ ਮੰਨੋ। ਕੋਈ ਉਹਨਾਂ ਦੇ ਗਰਦਨ ਦੇ ਉੱਤੇ ਤਲਵਾਰ ਧਰ ਕੇ ਨਹੀਂ ਬੈਠਾ ਕਿ ਤੁਸੀਂ ਰੱਬ ਨੂੰ ਮੰਨੋ। ਮੰਨਣਾ ਮੰਨਣ, ਨਹੀਂ ਮੰਨਣਾ ਨਾ ਸਹੀ। ਪਰ ਸਤਿਗੁਰਾਂ ਦੀ ਬਾਣੀ ਨੇ ਜਿਹੜੀ ਉਦਾਹਰਨ ਦਿੱਤੀ ਹੈ ਨਾ ਕਿ ਭਾਈ ਰੱਬ ਹੈ, ਮੌਜੂਦ ਹੈ, ਤੁਸੀਂ ਮੰਨਣਾ ਨਾ ਮੰਨੋ, ਇਹ ਤੁਹਾਡੀ ਆਪਣੀ ਮਰਜ਼ੀ ਹੋ ਸਕਦੀ ਹੈ। ਜਿਹੜੀਆਂ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਇਹ ਪੰਕਤੀਆਂ ਲਿਖੀਆਂ ਨੇ ਨਾ, ਸ਼ਬਦ ਲਿਖਿਆ, ਉਦਾਹਰਨਾਂ ਦਿੱਤੀਆਂ ਨੇ, ਅੱਜ ਤੱਕ ਨਾਸਤਿਕ ਬੰਦਾ ਇਹਨਾਂ ਦਾ ਜਵਾਬ ਨਹੀਂ ਦੇ ਪਾਇਆ। ਤੇ ਕਈ ਕਹਿਣਗੇ ਨਾ, ਕਹਿੰਦੇ ਰੱਬ ਨੂੰ ਮੰਨਾਂਗੇ ਤਾਂ ਜੇ ਰੱਬ ਨੂੰ ਦਿਖਾਉਂਗੇ। ਤੇ ਸਤਿਗੁਰਾਂ ਦੀ ਬਾਣੀ ਨੇ ਤਾਂ ਸਪਸ਼ਟ ਆਖ ਦਿੱਤਾ, ਭਾਈ ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਜਿੰਨਾ ਵੀ ਵਿਸ਼ਵ ਸੰਸਾਰ ਦੁਨੀਆ ਤੁਸੀਂ ਵੇਖ ਰਹੇ ਹੋ, ਇਹ ਰੱਬ ਦਾ ਹੀ ਰੂਪ ਹੈ। ਮੰਨਣਾ ਜਾਂ ਨਾ ਮੰਨਣਾ ਤੁਹਾਡਾ ਇਹ ਆਪਣਾ ਇੱਕ ਸੋਚ ਦਾ ਦਾਇਰਾ ਹੋ ਸਕਦਾ। ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਉਦਾਹਰਨ ਬੜੀ ਕਮਾਲ ਦੀ ਦਿੰਦੇ ਨੇ। ਪਹਿਲਾਂ ਤਾਂ ਸਤਿਗੁਰਾਂ ਨੇ ਰਹਾਉ ਵਾਲੇ ਬੰਦ ਵਿੱਚ ਇਹ ਆਖ ਦਿੱਤਾ ਕਿ ਭਾਈ ਅਕਾਲ ਪੁਰਖ ਸਾਰਿਆਂ ਦੇ ਵਿੱਚ ਹੈ, ਘਟ ਘਟ ਦੇ ਵਿੱਚ ਹੈ, ਸਭਨਾਂ ਦੇ ਹਿਰਦਿਆਂ ਵਿੱਚ ਹੈ। ਐਸੀ ਕੋਈ ਜਗ੍ਹਾ ਨਹੀਂ, ਐਸੀ ਕੋਈ ਥਾਂ ਨਹੀਂ ਜਿੱਥੇ ਰੱਬ ਨਹੀਂ ਹੈ। ਸਤਿਗੁਰਾਂ ਨੇ ਸਪਸ਼ਟ ਵੀ ਕੀਤਾ ਵੀ ਹੈ ਕਿੱਦਾਂ। ਕੀ ਕਹਿ ਰਹੇ ਨੇ ਸਤਿਗੁਰ? ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਕੀਆ। ਸਤਿਗੁਰ ਕਹਿੰਦੇ ਸਗਲ, ਸਗਲ ਦਾ ਮਤਲਬ ਹੁੰਦਾ ਸਾਰਾ, ਜਿੰਨੀ ਵੀ ਬਨਸਪਤੀ ਹੈ। ਬਨਸਪਤੀ ਕਹਿੰਦੇ ਆ ਪੇੜ ਪੌਦਿਆਂ, ਦਰਖਤਾਂ ਨੂੰ, ਬੂਟਿਆਂ ਨੂੰ। ਤੇ ਸਤਿਗੁਰ ਕਹਿੰਦੇ ਜਿੰਨੀ ਬਨਸਪਤੀ ਹੈ, ਦਰਖਤ ਨੇ, ਬੂਟੇ ਨੇ, ਜੋ ਵੀ ਅਸੀਂ ਸੰਸਾਰ 'ਤੇ ਵੇਖ ਰਹੇ ਹਾਂ, ਇਹਨਾਂ ਦੇ ਵਿੱਚ ਬੈਸੰਤਰ ਹੈ। ਬੈਸੰਤਰ ਮਤਲਬ ਅੱਗ। ਲੱਕੜ ਹੈ ਨਾ, ਜਦੋਂ ਅਸੀਂ ਲੱਕੜ ਹੱਥ ਵਿੱਚ ਫੜਦੇ ਹਾਂ ਨਾ, ਸਾਨੂੰ ਉਹਦੇ ਵਿੱਚੋਂ ਅੱਗ ਨਹੀਂ ਦਿਸਦੀ, ਪਰ ਸਤਿਗੁਰ ਕਹਿੰਦੇ ਇਹਦੇ ਵਿੱਚ ਅੱਗ ਹੈ। ਜਦੋਂ ਇਹਨੂੰ ਮਾੜੀ ਜਿਹੀ ਮਾਚਿਸ ਦੀ ਤੀਲੀ ਲੱਗ ਗਈ ਨਾ, ਇਹਦੇ ਵਿੱਚੋਂ ਭਾਂਬੜ ਨਿਕਲਣਾ, ਲਾਟਾਂ ਨਿਕਲਣਗੀਆਂ। ਇਸ ਕਰਕੇ ਸਤਿਗੁਰ ਕਹਿੰਦੇ ਸਗਲ ਬਨਸਪਤ ਮਹਿ ਬੈਸੰਤਰ, ਜਿੰਨੀ ਵੀ ਬਨਸਪਤੀ ਹੈ, ਲੱਕੜ ਹੈ, ਉਸ ਵਿੱਚ ਅੱਗ ਹੈ। ਅੱਗੇ ਉਦਾਹਰਨ ਦਿੰਦੇ ਨੇ ਸਗਲ ਦੂਧ ਮਹਿ ਕੀਆ। ਸਤਿਗੁਰ ਇੱਥੇ ਦੁੱਧ ਦੀ ਉਦਾਹਰਨ ਦਿੰਦੇ ਨੇ, ਜਿੰਨੇ ਦੁੱਧ ਨੇ ਉਹਨਾਂ ਦੇ ਵਿੱਚ ਘੀ ਹੈ, ਘਿਓ ਹੈ। ਇੱਕ ਪ੍ਰੋਸੈਸ ਹੁੰਦਾ ਕਿ ਦੁੱਧ ਨੂੰ ਗਰਮ ਕਰਨਾ, ਉਸ ਤੋਂ ਬਾਅਦ ਜਾਗ ਲਾ ਦੇਣਾ ਅਤੇ ਉਸ ਤੋਂ ਬਾਅਦ ਉਹਨੂੰ ਰਿੜਕਣਾ, ਫਿਰ ਅੱਗੇ ਜਾ ਕੇ ਆਪਾਂ ਜਾਂ ਮਲਾਈ ਜੋੜ ਕੇ ਵੀ ਕਈ ਦੁੱਧ ਦੁੱਧ ਦੇ ਵਿੱਚੋਂ, ਅਤੇ ਗੁਰੂ ਪਿਆਰਿਓ ਘਿਓ ਕੱਢ ਲੈਂਦੀਆਂ ਨੇ ਬੀਬੀਆਂ ਭੈਣਾਂ। ਅਤੇ ਸਤਿਗੁਰ ਕਹਿੰਦੇ ਦੁੱਧ ਦੇ ਵਿੱਚ ਘਿਓ ਹੈ।
ਘਿਓ ਲੁਕਿਆ ਹੋਇਆ ਹੈ, ਜਦੋਂ ਅਸੀਂ ਉਹਨੂੰ ਰਿੜਕਦੇ ਹਾਂ ਅਤੇ ਉਹ ਪ੍ਰੋਸੈਸ ਰਾਹੀਂ ਲਗਾਉਂਦੇ ਹਾਂ, ਫਿਰ ਉਹ ਮੱਖਣ ਵੀ ਉਹਦੇ ਵਿੱਚੋਂ ਆਉਂਦਾ ਅਤੇ ਉਹਦੇ ਵਿੱਚੋਂ ਘਿਓ ਵੀ ਮਿਲਦਾ ਹੈ। ਅਤੇ ਸਤਿਗੁਰਾਂ ਨੇ ਦੋ ਉਦਾਹਰਨਾਂ ਸਾਡੇ ਸਾਹਮਣੇ ਰੱਖੀਆਂ ਨੇ। ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਦੁੱਧ ਦੇ ਵਿੱਚ ਘਿਓ ਹੈ, ਸਤਿਗੁਰ ਕਹਿੰਦੇ ਇਸੇ ਤਰ੍ਹਾਂ ਹੇ ਮਨੁੱਖ, ਹੇ ਇਨਸਾਨ, ਤੇਰੇ ਅੰਦਰ ਰੱਬ ਮੌਜੂਦ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤੈਨੂੰ ਆਪਣਾ ਅੰਤਰ ਖੋਜਣਾ ਪਏਗਾ, ਅੰਦਰੋਂ ਲੱਭਣਾ ਪਏਗਾ। ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਸਤਿਗੁਰਾਂ ਦੀ ਬਾਣੀ ਨੇ ਆਖਿਆ, ਭਾਈ ਜੇ ਤੁਸੀਂ ਕਹੋਗੇ ਕਿ ਰੱਬ ਸਾਨੂੰ ਇਸ ਤਰ੍ਹਾਂ ਦਿਖਾ ਦਿਓ, ਇਸ ਤਰ੍ਹਾਂ ਦੇਖਣ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੁਹਾਨੂੰ ਆਪਣੇ ਅੰਦਰ ਪੜਚੋਲ ਕਰਨੀ ਪਏਗੀ। ਅੱਗੇ ਸਤਿਗੁਰਾਂ ਨੇ ਆਖਿਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਉਹ ਉੱਚਿਆਂ ਦੇ ਵਿੱਚ ਵੀ ਹੈ, ਨੀਵਿਆਂ ਦੇ ਵਿੱਚ ਵੀ ਹੈ, ਵੱਡਿਆਂ ਵਿੱਚ ਵੀ ਹੈ, ਛੋਟਿਆਂ ਵਿੱਚ ਵੀ ਹੈ। ਰੱਬ ਕੀੜੀ ਦੇ ਵਿੱਚ ਵੀ ਹੈ, ਰੱਬ ਹਾਥੀ ਵਿੱਚ ਵੀ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਊਚ ਨੀਚ ਮਹਿ ਜੋਤ ਸਮਾਣੀ, ਚੰਗਿਆਂ ਮੰਦਿਆਂ ਦੇ ਵਿੱਚ ਵੀ ਹੈ। ਘਟ ਘਟ ਮਾਧੋ ਜੀਆ, ਸਾਰੇ ਜੀਆਂ ਦੇ ਵਿੱਚ, ਜੀਵਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਮੌਜੂਦ ਹੈ। ਤੇ ਗੁਰੂ ਪਿਆਰਿਓ, ਆਪਾਂ ਸਾਰੇ ਇਤਿਹਾਸ ਵੀ ਪੜ੍ਹਨ ਵਾਲੇ ਹਾਂ, ਸੁਣਨ ਵਾਲੇ ਵੀ ਹਾਂ, ਕਿਤਾਬਾਂ ਵਿੱਚ ਵੀ ਪੜ੍ਹਿਆ। ਕਿੰਨੇ ਸਾਰੇ ਇਸ ਧਰਤੀ ਦੇ ਉੱਤੇ ਧਰਮ ਨੇ, ਹਰ ਇੱਕ ਧਰਮ ਨੇ ਰੱਬ ਨੂੰ ਪਾਉਣ ਦਾ ਵੱਖਰਾ ਵੱਖਰਾ ਤਰੀਕਾ ਦੱਸਿਆ। ਤੇ ਖਾਸ ਕਰਕੇ ਜਦੋਂ ਅਸੀਂ ਭਾਰਤ ਦਾ ਇਤਿਹਾਸ ਪੜ੍ਹਦੇ ਹਾਂ ਨਾ, ਭਾਰਤ ਦੇ ਇਤਿਹਾਸ ਵਿੱਚ ਇਹ ਵੀ ਜ਼ਿਕਰ ਮਿਲਦਾ, ਇੱਕ ਫਿਰਕੇ ਨੇ, ਕਈ ਫਿਰਕਿਆਂ ਨੇ, ਕਈ ਧਰਮਾਂ ਨੇ ਇਹ ਵੀ ਆਖਿਆ ਕਿ ਭਾਈ ਜੇ ਤੁਸੀਂ ਰੱਬ ਨੂੰ ਪਾਉਣਾ ਤਾਂ ਤੁਸੀਂ ਜੰਗਲ ਦੇ ਵਿੱਚ ਚਲੇ ਜਾਓ। ਘਰ ਬਾਰ, ਪਰਿਵਾਰ, ਮਾਪੇ, ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀ ਸਭ ਤਿਆਗ ਜਾਓ, ਛੱਡ ਜਾਓ ਤੇ ਤੁਹਾਨੂੰ ਰੱਬ ਮਿਲ ਜਾਏਗਾ। ਪਰ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਖਿਆ, ਨਹੀਂ ਭਾਈ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਸਤਿਗੁਰ ਕਹਿੰਦੇ ਕਿਉਂ ਜੰਗਲ ਦੇ ਵਿੱਚ ਅਸੀਂ ਜਾਣਾ, ਰੱਬ ਤਾਂ ਸਾਡੇ ਹਿਰਦੇ ਵਿੱਚ ਹੈ ਨਾ, ਜੰਗਲ ਦੇ ਵਿੱਚ ਥੋੜ੍ਹੀ ਹੈ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ, ਅਜਹੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਸਤਿਗੁਰਾਂ ਦੀ ਬਾਣੀ ਨੇ ਆਖ ਦਿੱਤਾ, ਨਹੀਂ ਭਾਈ, ਰੱਬ ਜੰਗਲ ਦੇ ਵਿੱਚ ਨਹੀਂ ਹੈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਜਿਹੜਾ ਪਰਮਾਤਮਾ ਅਕਾਲ ਪੁਰਖ ਸਾਰਿਆਂ ਦੇ ਵਿੱਚ ਮੌਜੂਦ ਹੈ, ਉਹ ਤੇਰੇ ਅੰਦਰ ਵੀ ਹੈ। ਇਸ ਕਰਕੇ ਸਤਿਗੁਰ ਕਹਿੰਦੇ ਘਟ ਹੀ ਖੋਜੋ ਭਾਈ, ਆਪਣੇ ਅੰਦਰ ਰੱਬ ਨੂੰ ਲੱਭੋ, ਉਹ ਤੁਹਾਡੇ ਅੰਦਰ ਬੈਠਾ ਹੈ। ਪੁਹਪ ਮਦ ਜਿਉ ਬਾਸ ਬਸਤ ਹੈ, ਮੁੱਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਸਤਿਗੁਰ ਕਹਿੰਦੇ ਪੁਹਪ, ਪੁਹਪ ਦਾ ਮਤਲਬ ਹੁੰਦਾ ਫੁੱਲ, ਮਧ, ਮਧ ਦਾ ਹੁੰਦਾ ਹੈ ਵਿੱਚ। ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਹੁੰਦੀ ਹੈ ਨਾ, ਪੁਹਪ ਮਧ ਜਿਉ ਬਾਸ ਬਸਤ ਹੈ। ਬਾਸ ਦਾ ਮਤਲਬ ਹੈ ਖੁਸ਼ਬੂ। ਮੁੱਕਰ ਮਾਹੇ ਜੈਸੇ ਛਾਈ, ਮੁੱਕਰ ਦਾ ਮਤਲਬ ਹੁੰਦਾ ਸ਼ੀਸ਼ਾ, ਤੇ ਸ਼ੀਸ਼ੇ ਵਿੱਚ ਜਿਵੇਂ ਪਰਛਾਵਾਂ, ਜਦੋਂ ਆਪਾਂ ਸ਼ੀਸ਼ੇ ਅੱਗੇ ਜਾ ਕੇ ਖੜਾਂਗੇ ਸਾਡਾ ਪਰਛਾਵਾਂ ਆ ਜਾਏਗਾ ਉਹਦੇ ਵਿੱਚ, ਪਰ ਉਹ ਜਿਹੜਾ ਪਰਛਾਵਾਂ ਸ਼ੀਸ਼ੇ ਦੇ ਵਿੱਚ ਹੈ ਨਾ, ਉਹ ਅਸਲੀ ਨਹੀਂ ਹੈ। ਅਸੀਂ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹਾਂ, ਅਸਲੀ ਅਸਲੀ ਹਾਂ। ਤੇ ਗੁਰੂ ਪਿਆਰਿਓ, ਸਤਿਗੁਰੂ ਦੋ ਉਦਾਹਰਨਾਂ ਇੱਥੇ ਦਿੰਦੇ ਨੇ। ਪੁਹਪ ਮਧ ਜਿਉ ਬਸਤ ਬਾਸ ਬਸਤ ਹੈ, ਜਿਵੇਂ ਇੱਕ ਫੁੱਲ ਦੇ ਵਿੱਚ ਖੁਸ਼ਬੂ ਹੈ ਤੇ ਇੱਕ ਸ਼ੀਸ਼ੇ ਦੇ ਵਿੱਚ ਇੱਕ ਚਿਹਰਾ ਹੋਰ ਹੈ, ਤੇ ਸਤਿਗੁਰ ਕਹਿੰਦੇ ਇਸੇ ਤਰ੍ਹਾਂ ਰੱਬ ਸਾਡੇ ਅੰਦਰ ਹੈ। ਤੇ ਜਿਹੜੇ ਕਹਿੰਦੇ ਰੱਬ ਨੂੰ ਦਿਖਾਓ, ਤਾਂ ਉਹਨਾਂ ਨੂੰ ਕਹੋ ਵੀ ਫੁੱਲ ਦੇ ਵਿੱਚ ਖੁਸ਼ਬੂ ਹੈ ਨਾ, ਸੁਗੰਧੀ ਹੈ, ਤੁਸੀਂ ਸੁਗੰਧੀ ਨੂੰ ਦਿਖਾ ਦਿਓ, ਅਸੀਂ ਰੱਬ ਨੂੰ ਦਿਖਾ ਦਿਆਂਗੇ। ਇਸੇ ਤਰ੍ਹਾਂ ਸਤਿਗੁਰਾਂ ਨੇ ਬੜੇ ਸੁਖੈਨ ਤਰੀਕੇ ਨਾਲ ਸਮਝਾਇਆ। ਮੈਂ ਫੇਰ ਬੇਨਤੀ ਕਰਦੇ ਹਾਂ, ਕੋਈ ਰੱਬ ਨੂੰ ਮੰਨੇ ਜਾਂ ਨਾ ਮੰਨੇ, ਇਹ ਸਾਡਾ ਵਿਸ਼ਾ ਨਹੀਂ। ਸਾਡਾ ਵਿਸ਼ਾ ਹੈ ਸਤਿਗੁਰਾਂ ਦੀ ਬਾਣੀ ਨੂੰ ਸਮਝਾਉਣਾ। ਇਸੇ ਕਰਕੇ ਸਤਿਗੁਰਾਂ ਨੇ ਆਖਿਆ, ਬਾਬਾ ਫਰੀਦ ਸਾਹਿਬ ਮਹਾਰਾਜ ਤਾਂ ਬਾਣੀ ਦੇ ਵਿੱਚ ਇਹ ਹਦਾਇਤ ਕਰ ਰਹੇ ਨੇ, ਫਰੀਦਾ ਜੰਗਲ ਜੰਗਲ ਕਿਆ ਪਵਹਿ, ਵਣ ਕੰਡਾ ਮੋੜਹਿ, ਵਸੈ ਰੱਬ ਹਿਆਲੀਐ, ਜੰਗਲ ਕਿਆ ਢੂੰਡੈ। ਬਾਬਾ ਫਰੀਦ ਸਾਹਿਬ ਮਹਾਰਾਜ ਜੀ ਬਾਣੀ ਵਿੱਚ ਫਰਮਾਉਣਾ ਕਰਦੇ ਨੇ, ਹੇ ਫਰੀਦਾ, ਤੂੰ ਜੰਗਲ ਦੇ ਵਿੱਚ ਕੀ ਲੱਭਦਾ ਫਿਰਦਾ? ਵਣ ਕੰਡਾ ਮੋੜੈ, ਵਣ ਦੇ ਵਿੱਚ, ਜੰਗਲ ਦੇ ਵਿੱਚ ਤੂੰ ਕੰਡਿਆਂ ਨੂੰ ਲਤਾੜਦਾ ਫਿਰਦਾ ਹੈ, ਮਿੱਧਦਾ ਫਿਰਦਾ ਹੈ। ਵਸੀ ਰੱਬ ਹਿਆਲੀਐ, ਰੱਬ ਤਾਂ ਤੇਰੇ ਅੰਦਰ ਹੈ, ਬਾਹਰ ਕਿਆ ਢੂੰਡੈ। ਵੇਖੋ, ਜਿਹੜੇ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਰੱਬ ਨੂੰ ਬਾਹਰ ਲੱਭ ਰਹੇ ਸਨ ਨਾ, ਆਪਣੀ ਬਾਣੀ ਦੇ ਵਿੱਚ ਕਹਿ ਰਹੇ ਨੇ, ਭਾਈ ਜੰਗਲ ਦੇ ਵਿੱਚ ਭਗਤੀ ਕਰਨ ਦਾ ਕੋਈ ਫਾਇਦਾ ਨਹੀਂ, ਜੰਗਲ ਵਿੱਚ ਘਰ-ਬਾਰ ਤਿਆਗ ਕੇ ਜਾਣ ਦਾ ਕੋਈ ਫਾਇਦਾ ਨਹੀਂ। ਜਿਹੜੇ ਰੱਬ ਨੂੰ ਤੁਸੀਂ ਜੰਗਲ ਦੇ ਵਿੱਚ ਜਾ ਕੇ ਲੱਭਦੇ ਹੋ ਨਾ, ਉਹ ਜੰਗਲ ਵਿੱਚ ਨਹੀਂ, ਉਹ ਤੁਹਾਡੇ ਹਿਰਦੇ ਵਿੱਚ ਬੈਠਾ। ਇਸ ਕਰਕੇ ਹਿਰਦੇ ਦੇ ਵਿੱਚੋਂ ਲੱਭੋ, ਪਰਮਾਤਮਾ ਸਾਡੇ ਅੰਦਰ ਹੈ। ਸੋ ਸਤਿਗੁਰਾਂ ਦੀ ਬਾਣੀ ਆਖਦੀ ਹੈ, ਏ ਮਨ ਮਤ ਜਾਣ ਹੈ ਹਰ ਦੂਰ ਹੈ, ਸਦਾ ਵੇਖ ਹਦੂਰ। ਸਤਿਗੁਰ ਦੀ ਬਾਣੀ ਮਨ ਨੂੰ ਹਦਾਇਤ ਕਰ ਰਹੀ ਹੈ। ਮਨ ਵੇਖੋ ਸਤਿਗੁਰਾਂ ਦਾ ਸਮਝਾਉਣ ਦਾ ਤਰੀਕਾ। ਮਹਾਰਾਜ ਕਿਸੇ ਨੂੰ ਨਹੀਂ ਸਮਝਾ ਰਹੇ, ਪਰ ਸਤਿਗੁਰ ਆਪਣੇ ਮਨ ਨੂੰ ਸਮਝਾਉਣਾ ਕਰਦੇ ਨੇ ਤੇ ਉਪਦੇਸ਼ ਸਾਰਿਆਂ ਨੂੰ ਜਾਂਦਾ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਤੇ ਗੁਰੂ ਪਿਆਰਿਓ, ਸਤਿਗੁਰਾਂ ਨੇ ਆਖਿਆ, ਇਹ ਮਨ, ਹੇ ਮੇਰੇ ਮਨਾ, ਰੱਬ ਨੂੰ ਵੇਖ ਤਾਂ ਸਹੀ, ਉਹ ਤੇਰੇ ਅੰਦਰ ਹੈ, ਤੇਰੇ ਹਿਰਦੇ ਵਿੱਚ ਹੈ। ਸਦਾ ਵੇਖ ਹਦੂਰ, ਤੂੰ ਆਪਣੇ ਅੰਦਰ ਤਾਂ ਵੇਖ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਉਹ ਰੱਬ ਵੇਖਦਾ ਵੀ ਹੈ ਤੈਨੂੰ, ਸਾਰੇ ਸੰਸਾਰ ਨੂੰ, ਤੇ ਸਾਰੇ ਸੰਸਾਰ ਦੀ ਸੁਣਦਾ ਵੀ ਹੈ। ਆਪਾਂ ਅਰਦਾਸ ਕਿਹਦੇ ਅੱਗੇ ਕਰਦੇ ਹਾਂ? ਰੱਬ ਅੱਗੇ ਕਰਦੇ ਹਾਂ ਨਾ। ਇਹਦਾ ਮਤਲਬ ਰੱਬ ਸੁਣਦਾ ਹੈ, ਰੱਬ ਵੇਖਦਾ ਵੀ ਹੈ। ਜੋ ਅਸੀਂ ਚੰਗੇ ਮਾੜੇ ਕਰਮ ਕਰਦੇ ਹਾਂ, ਸਤਿਗੁਰ ਵੇਖਦਾ ਹੈ। ਜਿਹੜਾ ਰੱਬ ਹੈ, ਸ਼ਬਦ ਰਹਿਆ ਭਰਪੂਰ, ਉਹ ਤਾਂ ਸ਼ਬਦਾਂ ਦੇ ਵਿੱਚ ਹੈ। ਇਸੇ ਕਰਕੇ ਸਾਨੂੰ ਸਾਡੇ ਸਤਿਗੁਰਾਂ ਨੇ ਬਾਣੀ ਦੇ ਲੜ ਲਾਇਆ ਹੈ। ਸਾਡੇ ਲਈ ਬਾਣੀ ਪੋਥੀ ਪਰਮੇਸ਼ਰ ਕਾ ਥਾਨ ਹੈ। ਤੇ ਗੁਰੂ ਪਿਆਰਿਓ, ਰੋਜ਼ ਪੜ੍ਹਦੇ ਆਪਾਂ ਸਤਿਗੁਰਾਂ ਦੀ ਬਾਣੀ ਨੂੰ। ਸਤਿਗੁਰਾਂ ਨੇ ਹਦਾਇਤ ਕੀਤੀ ਹੈ, ਭਾਈ ਰੱਬ ਨੂੰ ਅੰਦਰੋਂ ਲੱਭੋ, ਪਰ ਅਸੀਂ ਬਾਹਰ ਲੱਭਦੇ ਫਿਰਦੇ ਹਾਂ ਵੀ ਕਿਤੋਂ ਹੋਰ ਰੱਬ ਮਿਲ ਜਾਵੇ ਜਾ ਕੇ। ਕਦੇ ਕਿਤੇ ਮੱਥਾ ਟੇਕਦੇ ਹਾਂ, ਕਦੇ ਕਿਤੇ ਟੇਕਦੇ ਹਾਂ। ਪਰ ਸਤਿਗੁਰਾਂ ਦੀ ਬਾਣੀ ਨੇ ਆਖਿਆ ਕਿ ਨਹੀਂ ਭਾਈ, ਸੋ ਅੰਤਰ ਸੋ ਬਾਹਰ ਅਨੰਤ। ਸਤਿਗੁਰ ਕਹਿੰਦੇ ਉਹ ਹੈ, ਬਾਹਰ ਵੀ ਹੈ ਤੇ ਅੰਦਰ ਵੀ ਹੈ। ਤੇ ਲੱਭਣਾ ਤਾਂ ਅੰਦਰੋਂ ਚਾਹੀਦਾ ਨਾ। ਜੇ ਬਾਹਰੋਂ ਲੱਭਣ ਲੱਗ ਜਾਈਏ ਤੇ ਅੰਦਰੋਂ ਨਾ ਲੱਭੀਏ ਤਾਂ ਸਾਨੂੰ ਕੋਈ ਸਿਆਣਾ ਨਹੀਂ ਆਖੇਗਾ। ਤੇ ਗੁਰੂ ਪਿਆਰੇ, ਇੱਕ ਬਜ਼ੁਰਗ ਬੀਬੀ ਸੀ, ਕੱਲੀ ਕਮਰੇ ਦੇ ਵਿੱਚ, ਇੱਕ ਘਰ ਦੇ ਵਿੱਚ, ਝੌਂਪੜੀ ਦੇ ਵਿੱਚ ਰਹਿੰਦੀ ਸੀ। ਤੇ ਜਦੋਂ ਵੀ ਉਹ ਕੋਈ ਕੰਮਕਾਰ ਕਰਦੀ ਤਾਂ ਉਹਨੂੰ ਆਸ-ਪਾਸ ਦੇ ਲੋਕ ਟਿੱਚਰਾਂ ਕਰਦੇ, ਕਿਉਂਕਿ ਉਹ ਬੀਬੀ ਜਿਹੜੀ ਰੱਬ ਦਾ ਭਜਨ ਕਰਨ ਵਾਲੀ ਸੀ, ਪਰਮਾਤਮਾ ਦਾ ਨਾਮ ਜਪਣ ਵਾਲੀ ਸੀ। ਤੇ ਹੁਣ ਬਜ਼ੁਰਗ ਬੀਬੀ ਸੀ, ਜਵਾਬ ਕਿਸੇ ਨੂੰ ਸੀ ਨਹੀਂ ਦਿੰਦੀ। ਇੱਕ ਦਿਨ ਕੀ ਹੋਇਆ, ਉਹ ਬੀਬੀ ਨੇ ਮਨ ਦੇ ਵਿੱਚ ਧਾਰ ਲਿਆ ਕਿ ਇਹ ਤਾਂ ਮੇਰੀ ਨਿੰਦਿਆ ਕਰਦੇ ਨੇ, ਇਹਦੇ ਵਿੱਚ ਨੁਕਸਾਨ ਇਹਨਾਂ ਦਾ, ਕਿਉਂ ਨਾ ਮੈਂ ਇਹਨਾਂ ਨੂੰ ਚੰਗੇ ਪਾਸੇ ਲਾ ਦਿਆਂ। ਤੇ ਗੁਰੂ ਪਿਆਰਿਓ, ਫਿਰ ਬੀਬੀ ਨੇ ਕੀ ਕੀਤਾ, ਉਹ ਇੱਕ ਦਿਨ ਆਪਣੀ ਕੁੱਲੀ ਦੇ ਬਾਹਰ ਆ ਕੇ ਨਾ, ਜੋ ਝੌਂਪੜੀ ਵਿੱਚ ਰਹਿੰਦੀ ਸੀ ਉਹਦੇ ਬਾਹਰ ਆ ਕੇ ਐਨਕ ਉਤਾਰ ਕੇ ਥੱਲੇ ਭੁੰਜੇ ਵੇਖਣ ਲੱਗ ਗਈ। ਕਦੇ ਐਨਕ ਲਗਾ ਲੈਂਦੀ ਹੈ, ਕਦੇ ਉਤਾਰ ਲੈਂਦੀ ਹੈ। ਤੇ ਜਿੰਨੇ ਵੀ ਲੋਕ ਨੇ ਆਸ-ਪਾਸ ਨੇ, ਉਹ ਬੀਬੀ ਨੂੰ ਵੇਖ ਕੇ ਹੱਸ ਰਹੇ ਨੇ, ਪਤਾ ਨਹੀਂ ਵੀ ਇਹ ਬੁੱਢੜੀ ਕੀ ਲੱਭ ਰਹੀ ਹੈ ਨਾ, ਜ਼ਮੀਨ 'ਤੇ ਕੁਝ ਡਿੱਗ ਪਿਆ ਹੋਣਾ। ਦੋ ਚਾਰ ਜਾਂਦੇ ਨੇ, ਪੁੱਛਦੇ ਨੇ, ਬੀਬੀ ਕੀ ਗੱਲ ਹੋ ਗਈ? ਤੇ ਬਜ਼ੁਰਗ ਮਾਤਾ ਨੇ ਆਖਿਆ ਵੀ ਪੁੱਤ ਕੋਈ ਗੱਲ ਨਹੀਂ, ਮੇਰਾ ਕੁਛ ਡਿੱਗ ਪਿਆ, ਮੈਂ ਲੱਭ ਰਹੀ ਹਾਂ। ਤੇ ਕਹਿੰਦੇ ਕੋਈ ਗੱਲ ਨਹੀਂ ਬੀਬੀ, ਅਸੀਂ ਲੱਭ ਦਿੰਦੇ ਹਾਂ, ਸਾਨੂੰ ਦੱਸ ਤਾਂ ਸਹੀ, ਕੋਈ ਪੈਸੇ ਆ, ਕੋਈ ਸੋਨਾ, ਕੋਈ ਗਹਿਣਾ, ਕੀ ਹੈ? ਉਹ ਬੀਬੀ ਆਖਣ ਲੱਗੀ ਕੁਝ ਨਹੀਂ, ਮੇਰੀ ਤਾਂ ਸੂਈ ਗੁੰਮੀ ਹੋਈ ਹੈ, ਮੈਂ ਸੂਈ ਲੱਭ ਰਹੀ ਹਾਂ। ਤੇ ਜਿਹੜੇ ਪੰਜ ਸੱਤ ਜਾਣੇ ਕੋਲ ਬੀਬੀ ਦੇ ਗਏ ਸੀ ਨਾ, ਉਹ ਵੀ ਲੱਭਣ ਲੱਗ ਗਏ। ਉਹ ਵੀ ਇੱਧਰ ਉੱਧਰ ਹੱਥ ਮਾਰਦੇ ਨੇ ਵੀ ਚਲੋ ਸਾਨੂੰ ਦਿਖ ਜਾਵੇਗੀ। ਬੀਬੀ ਕਦੇ ਐਨਕ ਉਤਾਰ ਲੈਂਦੀ ਹੈ, ਕਦੇ ਲਗਾ ਲੈਂਦੀ ਹੈ, ਥੱਕ ਜਾਂਦੀ ਹੈ। ਬੀਬੀ ਕਹਿੰਦੀ ਮੈਂ ਤਾਂ ਸਵੇਰ ਦੀ ਭਾਈ ਸੂਈ ਨੂੰ ਲੱਭਣ ਲੱਗੀ ਹੋਈ ਹਾਂ ਤੇ ਉਹ ਲੱਭੀ ਨਹੀਂ ਅਜੇ ਤੱਕ।
ਤੇ ਗੁਰੂ ਪਿਆਰਿਓ, ਜਿੰਨੇ ਵੀ ਉਹ ਪੰਜ ਸੱਤ ਜਾਣੇ ਆਏ ਸੀ, ਉਹਨਾਂ ਨੇ ਹੋਰ ਜਾਣਿਆਂ ਨੂੰ ਵੀ ਆਵਾਜ਼ ਮਾਰ ਲਈ। ਆਸ-ਪਾਸ ਦੇ ਕਈ ਲੋਕ ਇਕੱਠੇ ਹੋ ਗਏ, ਉਹ ਸੂਈ ਲੱਭਣ ਲੱਗ ਜਾਂਦੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਪੁੱਛਦਾ, ਬੀਬੀ ਸੂਈ ਤਾਂ ਸਾਨੂੰ ਲੱਭੀ ਨਹੀਂ, ਤੈਨੂੰ ਨਵੀਂ ਲਿਆ ਦਿੰਦੇ ਹਾਂ। ਉਹ ਕਹਿੰਦੀ ਨਵੀਂ ਨਹੀਂ ਚਾਹੀਦੀ, ਮੈਨੂੰ ਉਹੀ ਸੂਈ ਚਾਹੀਦੀ ਹੈ। ਤੇ ਵਿੱਚੋਂ ਇੱਕ ਹੋਰ ਬੋਲਿਆ, ਬੀਬੀ ਡਿੱਗੀ ਕਿੱਥੇ ਹੈ ਸੂਈ? ਤੇ ਬਜ਼ੁਰਗ ਬੀਬੀ ਕਹਿੰਦੀ ਅੰਦਰ ਡਿੱਗੀ ਸੀ ਕਮਰੇ ਦੇ ਵਿੱਚ, ਜਿਹੜੀ ਝੌਂਪੜੀ 'ਚ ਮੈਂ ਰਹਿੰਦੀ ਹਾਂ। ਤੇ ਗੁਰੂ ਪਿਆਰਿਓ, ਬੰਦੇ ਸਾਰੇ ਹੈਰਾਨ ਹੋ ਜਾਂਦੇ ਨੇ। ਉਹ ਕਹਿੰਦੇ ਬੀਬੀ ਤੂੰ ਕਮਲੀ ਐ, ਤੇਰਾ ਦਿਮਾਗ ਹਿੱਲਿਆ, ਚੀਜ਼ ਅੰਦਰ ਗਵਾਚੀ ਐ, ਲੱਭ ਬਾਹਰ ਰਹੀ ਐ। ਤੇ ਫਿਰ ਬੀਬੀ ਨੇ ਇਹੀ ਗੱਲ ਆਖੀ, ਸੂਈ ਨਹੀਂ ਮੇਰੀ ਡਿੱਗੀ, ਤੁਸੀਂ ਮੇਰੇ 'ਤੇ ਹੱਸਦੇ ਹੋ, ਟਿੱਚਰਾਂ ਕਰਦੇ ਹੋ, ਮਜ਼ਾਕ ਕਰਦੇ ਹੋ, ਭਜਨ ਬੰਦਗੀ ਕਰਦੀ ਹਾਂ ਮੈਂ, ਤੁਸੀਂ ਨਿੰਦਿਆ ਕਰਦੇ ਹੋ, ਪਾਪ ਤੁਹਾਡੇ 'ਤੇ ਚੜ੍ਹਦਾ। ਇਸੇ ਕਰਕੇ ਮੈਂ ਵੀ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜਿਵੇਂ ਮੇਰੀ ਸੂਈ ਅੰਦਰ ਆ ਅਤੇ ਮੈਨੂੰ ਅੰਦਰੋਂ ਹੀ ਲੱਭੇਗੀ ਨਾ, ਬਾਹਰੋਂ ਜਿੰਨਾ ਮਰਜ਼ੀ ਲੱਭੀ ਜਾਈਏ ਨਹੀਂ ਲੱਭੇਗੀ। ਇਸੇ ਤਰ੍ਹਾਂ ਜਿਹੜੇ ਰੱਬ ਦੀ ਤੁਸੀਂ ਨਿੰਦਿਆ ਕਰਦੇ ਹੋ, ਤੁਸੀਂ ਮੇਰੀ ਨਹੀਂ ਨਿੰਦਿਆ ਕਰਦੇ, ਜਿਹੜੇ ਰੱਬ ਦਾ ਮੈਂ ਨਾਮ ਜਪ ਰਹੀ ਹਾਂ ਤੁਸੀਂ ਉਹਦੀ ਨਿੰਦਿਆ ਕਰਦੇ ਹੋ। ਇਸ ਕਰਕੇ ਜੇ ਮੇਰੀ ਸੂਈ ਆ ਮੈਨੂੰ ਅੰਦਰੋਂ ਲੱਭੇਗੀ, ਤੁਸੀਂ ਵੀ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ, ਰੱਬ ਤੁਹਾਨੂੰ ਤੁਹਾਡੇ ਅੰਦਰੋਂ ਮਿਲੇਗਾ। ਜਿਹੜੇ ਗੁਨਾਹ ਤੁਸੀਂ ਬਾਹਰ ਉਹ ਕਰਦੇ ਫਿਰਦੇ ਹੋ ਨਾ, ਅੰਦਰ ਝਾਤੀ ਮਾਰ ਕੇ ਵੇਖੋ, ਗੁਨਾਹਾਂ ਦਾ ਭੰਡਾਰ ਹੈ ਤੁਹਾਡੇ ਅੰਦਰ, ਕਹਿੰਦੇ ਇਹਨੂੰ ਸਾਫ਼ ਕਰੋ। ਤੇ ਗੁਰੂ ਪਿਆਰਿਓ, ਉਹ ਬੀਬੀ ਨੇ ਦੋ ਸਵਾਲਾਂ ਦਾ ਜਵਾਬ ਦੇ ਦਿੱਤਾ। ਇੱਕ ਤਾਂ ਇਹ ਕਿ ਰੱਬ ਸਾਡੇ ਅੰਦਰ ਆ, ਸਾਨੂੰ ਬਾਹਰੋਂ ਲੱਭਣ ਦੀ ਜ਼ਰੂਰਤ ਨਹੀਂ। ਦੂਜਾ ਇਹ, ਅਸੀਂ ਬਾਹਰ ਕਮੀਆਂ ਲੱਭਦੇ ਫਿਰਦੇ ਹਾਂ। ਮੇਰੇ ਵਿੱਚ ਬਜ਼ੁਰਗ ਬੀਬੀ ਕਹਿੰਦੀ ਕਮੀਆਂ ਕੱਢਦੇ ਫਿਰਦੇ ਹੋ, ਕਦੇ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ। ਤੇ ਗੁਰੂ ਪਿਆਰਿਓ, ਇਹ ਸਤਿਗੁਰਾਂ ਦੀ ਬਾਣੀ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਭਾਈ ਜੇ ਰੱਬ ਨੂੰ ਲੱਭਣਾ ਤਾਂ ਅੰਦਰੋਂ ਲੱਭ, ਜੇ ਕਮੀਆਂ ਦੂਰ ਕਰਨੀਆਂ ਨੇ ਤਾਂ ਅੰਦਰੋਂ ਕਰ, ਫਿਰ ਤੈਨੂੰ ਰੱਬ ਦੇ ਦੀਦਾਰ ਹੋ ਜਾਣਗੇ। ਸੋ ਸਤਿਗੁਰਾਂ ਦੀ ਬਾਣੀ ਨੇ ਆਖਿਆ ਗੁਰੂ ਪਿਆਰਿਓ, ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਉਹ ਅਕਾਲ ਪੁਰਖ ਘਟ ਘਟ ਦੇ ਵਿੱਚ ਮੌਜੂਦ ਹੈ, ਸਭਨਾਂ ਦੇ ਹਿਰਦਿਆਂ ਦੇ ਵਿੱਚ ਮੌਜੂਦ ਹੈ। ਇਸੇ ਕਰਕੇ ਸਤਿਗੁਰਾਂ ਨੇ ਆਖਿਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆਂ। ਹੇ ਭਾਈ, ਉਹ ਤਾਂ ਉੱਚਿਆਂ ਦੇ ਵਿੱਚ, ਨੀਵਿਆਂ ਦੇ ਵਿੱਚ, ਹਾਥੀ ਵਿੱਚ, ਕੀੜੀ ਵਿੱਚ, ਸਾਰਿਆਂ ਦੇ ਵਿੱਚ ਮੌਜੂਦ ਹੈ, ਸਮਾਇਆ ਹੋਇਆ ਹੈ। ਸਤਿਗੁਰ ਕਹਿੰਦੇ ਮੰਨਣਾ ਜਾਂ ਨਾ ਮੰਨਣਾ ਇਹ ਸਾਡੀ ਮਰਜ਼ੀ ਹੈ। ਅਖੀਰਲੀਆਂ ਪੰਕਤੀਆਂ ਵਿੱਚ ਸਤਿਗੁਰ ਸਮਝਾਉਣਾ ਕਰਦੇ ਨੇ, ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਸਰਬ ਨਿਵਾਸੀ ਸਦਾ ਅਲੇਪਾ, ਸਭ ਮਹਿ ਰਹਿਆ ਸਮਾਇਓ।
ਸਤਿਗੁਰ ਕਹਿੰਦੇ ਗੁਣ ਨਿਧਾਨ, ਉਹ ਜਿਹੜਾ ਰੱਬ ਹੈ, ਪਰਮੇਸ਼ਰ ਹੈ, ਨਿਧਾਨ ਦਾ ਮਤਲਬ ਹੁੰਦਾ ਖਜ਼ਾਨਾ, ਉਹ ਗੁਣਾਂ ਦਾ ਖਜ਼ਾਨਾ ਹੈ। ਨਾਨਕ ਜਸ ਗਾਵੈ, ਨਾਨਕ ਉਸ ਅਕਾਲ ਪੁਰਖ ਦੇ ਜਸ ਨੂੰ ਗਾ ਰਿਹਾ ਹੈ, ਕਿਉਂਕਿ ਸਤਿਗੁਰ ਭਰਮ ਚੁਕਾਇਓ, ਸਤਿਗੁਰਾਂ ਨੇ ਇਹ ਭਰਮ ਹੀ ਦੂਰ ਕਰ ਦਿੱਤਾ। ਭਰਮ ਕੀ ਸੀ? ਕਿ ਰੱਬ ਬਾਹਰ ਹੈ। ਬਸ ਇਹ ਸਤਿਗੁਰ ਨੇ ਭਰਮ ਹੀ ਖਤਮ ਕਰ ਦਿੱਤਾ, ਨਹੀਂ ਰੱਬ ਬਾਹਰ ਨਹੀਂ, ਰੱਬ ਤੇਰੇ ਅੰਦਰ ਹੈ। ਜਦੋਂ ਤੈਨੂੰ ਅੰਦਰੋਂ ਲੱਭ ਗਿਆ ਨਾ, ਫਿਰ ਤੈਨੂੰ ਬਾਹਰੋਂ ਆਪਣੇ ਆਪ ਰੱਬ ਦਿਸਣਾ ਸ਼ੁਰੂ ਹੋ ਜਾਏਗਾ। ਜਿਹੜੇ ਕਹਿੰਦੇ ਜੀ ਅਸੀਂ ਤਾਂ ਬਾਹਰੋਂ ਰੱਬ ਦੇ ਦਰਸ਼ਨ ਕਰਦੇ ਹਾਂ ਤੇ ਅੰਦਰੋਂ ਨਹੀਂ ਕੀਤੇ, ਉਹ ਝੂਠ ਬੋਲ ਰਹੇ ਨੇ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਅੰਦਰੋਂ ਦਰਸ਼ਨ ਕਰ ਲਏ ਨਾ, ਫਿਰ ਉਹਨਾਂ ਦੀ ਸੁਰਤ ਭਾਈ ਕਨ੍ਹਈਆ ਜੀ ਵਾਂਗ ਬਣ ਜਾਏਗੀ। ਭਾਈ ਕਨ੍ਹਈਆ ਜੀ ਦਾ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ। ਕੱਲ੍ਹ ਨੂੰ ਆਪਾਂ ਭਾਈ ਸਾਹਿਬ ਭਾਈ ਕਨ੍ਹਈਆ ਜੀ ਦਾ ਇਤਿਹਾਸ ਸਾਂਝਾ ਕਰਾਂਗੇ, ਜਿਹੜੇ ਕਹਿੰਦੇ ਪਾਤਸ਼ਾਹ ਜੀ ਮੈਨੂੰ ਤਾਂ ਸਾਰੇ ਪਾਸੇ ਅਕਾਲ ਪੁਰਖ ਹੀ ਨਜ਼ਰ ਆ ਰਿਹਾ ਹੈ। ਉੱਧਰੋਂ ਜੰਗ ਚੱਲਦੀ ਸੀ, ਗੁਰੂ ਦੇ ਸਿੱਖ ਮੁਗਲਾਂ ਨੂੰ ਕੱਟ ਦਿੰਦੇ ਸੀ, ਵੱਢ ਦਿੰਦੇ ਸੀ, ਜ਼ਖਮੀ ਕਰ ਦਿੰਦੇ ਸੀ, ਪਰ ਭਾਈ ਨਿਗਾਹੀਆ, ਸੋ ਗੁਰੂ ਪਿਆਰਿਓ, ਨਾਲੇ ਤਾਂ ਉਹਨਾਂ ਨੂੰ ਮੱਲਮ ਲਗਾਉਂਦਾ ਹੈ, ਨਾਲੇ ਜਲ ਛਕਾਉਂਦਾ ਹੈ। ਸੋ ਸਤ ਭਾਈ ਕਨ੍ਹਈਆ, ਖਿਮਾ ਕਰਨਾ, ਨਿਗਾਹੀਆ ਨਿਕਲ ਗਿਆ ਮੂੰਹ ਦੇ ਵਿੱਚੋਂ, ਭਾਈ ਕਨ੍ਹਈਆ। ਸਤਿਗੁਰ ਸੱਚੇ ਪਾਤਸ਼ਾਹ ਕੋਲ ਜਦੋਂ ਖਬਰ ਪਹੁੰਚੀ ਤੇ ਗੁਰੂ ਪਾਤਸ਼ਾਹ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ। ਇਹ ਨਹੀਂ ਆਖਿਆ ਕਿ ਤੂੰ ਮੁਗਲਾਂ ਨੂੰ ਜਲ ਕਿਉਂ ਛਕਾਉਣਾ ਹੈ, ਮੱਲਮ ਪੱਟੀ ਕਿਉਂ ਕਰਦਾ ਹੈ। ਸਤਿਗੁਰਾਂ ਨੇ ਹਦਾਇਤ ਕੀਤੀ ਸੀ ਕਿ ਮੱਲਮ ਪੱਟੀ ਵੀ ਕਰਨੀ ਆ। ਜਦੋਂ ਬਾਕੀ ਗੁਰਸਿੱਖਾਂ ਨੂੰ ਪਤਾ ਲੱਗਿਆ ਨਾ ਕਿ ਇਹ ਤਾਂ ਮੱਲਮ ਪੱਟੀ ਵੀ ਕਰ ਰਿਹਾ ਹੈ, ਬਾਅਦ ਵਿੱਚ ਪਤਾ ਲੱਗਿਆ ਸੀ ਕਿ ਸਤਿਗੁਰਾਂ ਨੇ ਹੀ ਆਖਿਆ ਸੀ ਭਾਈ ਮੱਲਮ ਪੱਟੀ ਵੀ ਕਰ ਦਿਆ ਕਰ। ਕਿਉਂ? ਕਿਉਂਕਿ ਭਾਈ ਕਨ੍ਹਈਆ ਜੀ ਦੀ ਜਿਹੜੀ ਸੁਰਤ ਉਹ ਅਜਿਹੀ ਬਣ ਗਈ ਸੀ, ਉਹਨਾਂ ਨੂੰ ਸਾਰੇ ਪਾਸੇ ਰੱਬ ਹੀ ਰੱਬ ਨਜ਼ਰ ਆ ਰਿਹਾ ਸੀ। ਸੋ ਇਸੇ ਕਰਕੇ ਇਹ ਅਵਸਥਾ ਬਣਦੀ ਹੈ। ਅਸੀਂ ਤਾਂ ਸਿਰਫ ਗੱਲਾਂ ਕਰਨ ਵਾਲੇ ਹਾਂ, ਜਿਨ੍ਹਾਂ ਦੀ ਅਵਸਥਾ ਬਣ ਜਾਂਦੀ ਹੈ ਨਾ, ਸਿਰਫ ਉਹੀ ਬਿਆਨ ਕਰ ਸਕਦੇ ਨੇ। ਸਤਿਗੁਰਾਂ ਨੇ ਇਹ ਜਦੋਂ ਭਰਮ ਚੁਕਾ ਦਿੱਤਾ, ਦੂਰ ਕਰ ਦਿੱਤਾ ਕਿ ਭਾਈ ਰੱਬ ਹਿਰਦੇ ਦੇ ਵਿੱਚ ਹੈ, ਅੰਦਰੋਂ ਵੇਖੋ, ਜਦੋਂ ਅੰਦਰੋਂ ਵੇਖ ਲਿਆ ਉਦੋਂ ਬਾਹਰੋਂ ਵੀ ਦਿਖ ਜਾਏਗਾ। ਸਤਿਗੁਰ ਭਰਮ ਚੁਕਾਇਓ, ਇਹ ਦੂਰ ਕਰ ਦਿੱਤਾ ਭਰਮ ਸਤਿਗੁਰਾਂ ਨੇ। ਸਰਬ ਨਿਵਾਸੀ ਸਦਾ ਅਲੇਪਾ, ਉਹ ਪਰਮਾਤਮਾ ਸਾਰਿਆਂ ਦੇ ਵਿੱਚ ਮੌਜੂਦ ਹੈ, ਪਰ ਅਲੇਪ ਰਹਿੰਦਾ। ਅਲੇਪ ਦਾ ਮਤਲਬ ਹੁੰਦਾ ਵੀ ਜਿਹੜਾ ਰੱਬ ਹੈ ਉਹ ਹੁਣ ਮਨੁੱਖ ਦੇ ਅੰਦਰ, ਇਨਸਾਨ ਦੇ ਅੰਦਰ ਹੁੰਦਾ, ਪਰ ਮਨੁੱਖ ਦੇ ਅੰਦਰ ਰਹਿੰਦਾ ਹੋਇਆ ਉਹ ਨਿਰਲੇਪ ਹੈ, ਅਲੱਗ ਹੈ ਸਾਡੇ ਨਾਲੋਂ। ਅਲੱਗ ਕਿਵੇਂ ਹੈ? ਜਦੋਂ ਬੰਦਾ ਮਰ ਜਾਂਦਾ ਨਾ, ਇਨਸਾਨ ਖਤਮ ਹੋ ਜਾਂਦਾ, ਇਨਸਾਨ ਤਾਂ ਮਰ ਜਾਂਦਾ, ਸਰੀਰ ਤਾਂ ਡੈੱਡ ਹੋ ਜਾਂਦਾ, ਪਰ ਰੱਬ ਨਹੀਂ ਮਰਦਾ, ਸਰੀਰ ਨਹੀਂ ਡੈੱਡ, ਰੱਬ ਨਹੀਂ ਡੈੱਡ ਹੁੰਦਾ ਕਦੇ, ਸਰੀਰ ਡੈੱਡ ਹੋ ਜਾਂਦਾ। ਇਸੇ ਕਰਕੇ ਉਹ ਸਾਡੇ ਨਾਲੋਂ ਨਿਰਲੇਪ ਹੈ।
ਮਾੜੇ ਕਰਮ ਅਸੀਂ ਕਰਦੇ ਹਾਂ, ਵਿਕਾਰ ਅਸੀਂ ਭੋਗਦੇ ਹਾਂ, ਤੇ ਗੁਰੂ ਪਿਆਰਿਓ ਸਜ਼ਾ ਵੀ ਸਾਨੂੰ ਮਿਲਦੀ ਹੈ। ਇਹ ਨਹੀਂ ਕਿ ਰੱਬ ਸਾਡੇ ਅੰਦਰ ਬੈਠਾ, ਰੱਬ ਹੀ ਮਾੜੇ ਕਰਮ ਕਰਦਾ ਤੇ ਰੱਬ ਹੀ ਸਜ਼ਾ ਭੁਗਤ ਰਿਹਾ, ਨਹੀਂ। ਰੱਬ ਸਾਡੇ ਵਿੱਚ ਨਿਰਲੇਪ ਹੈ। ਉਹ ਕਿਵੇਂ ਹੈ, ਜਦੋਂ ਕੱਲ੍ਹ ਨੂੰ ਭਾਈ ਸਾਹਿਬ ਭਾਈ ਕਨ੍ਹਈਆ ਜੀ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ, ਉਦੋਂ ਪਤਾ ਲੱਗੇਗਾ। ਸੋ ਸਤਿਗੁਰ ਕਹਿੰਦੇ ਸਭ ਮੈਂ ਰਹਿਆ ਸਮਾਇਓ, ਉਹ ਪਰਮਾਤਮਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ, ਉਸ ਨੂੰ ਜੇ ਲੱਭਣਾ ਹੈ ਅੰਦਰੋਂ ਲੱਭੋ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।